ਗੱਡਾ ਜੀ ਐਂ ਕਢਾਇਆ ਹੋਇਆ ਵਾ। ਅੱਗੇ ਹੁਣ ਗੱਡੇ ਲੈ ਕੇ ਜੋੜ ਕੇ ਚਲੇ ਜਾਂਦੇ ਹੁੰਦੇ ਸੀਗੇ, ਪਿੰਡਾਂ 'ਚ ਫਿਰਦੇ ਹੁੰਦੇ ਸੀਗੇ। ਹੁਣ ਪਿੰਡਾਂ 'ਚ ਫਿਰਦੇ ਨਹੀਂ ਗੇ, ਗੱਡੇ ਖੜੇ ਹੈਗੇ ਆ ਜਾਂ ਮੋਟਰਸਾਈਕਲ ਵਾਲੀ ਜਿਹੜੀ ਰੇਹੜੀਆਂ ਰੂੜੀਆਂ ਜਿਹੀਆਂ ਹੈਗੀਆਂ ਨੇ, ਇਹ ਲੈ ਲੂ ਕੇ ਬਸ ਪਿੰਡਾਂ 'ਚ ਫਿਰੀ ਜਾਂਦੇ ਆ ਮਾੜਾ ਮੋਟਾ ਸਮਾਨ। ਬੰਦਾ ਚਾਹੇ ਜਿੰਨਾ ਮਰਜ਼ੀ ਪਿਆ ਹੋਵੇ ਅੰਦਰ, ਉਹਨਾਂ ਚੁੱਪਚਾਪ ਨਹੀਂ ਗੱਡੀਆਂ ਵਾਲੇ ਨਾਲ ਵੜਨਾ। ਉਹਨਾਂ ਫਿਰ ਹਾਕਾਂ ਮਾਰਨੀਆਂ ਨਾ, ਭਾਈ ਸਰਦਾਰਾ ਘਰੇ ਐ, ਭੈਣ ਬੀਬੀ ਭਾਈ ਘਰੇ ਹੋ, ਆਂਟੀ ਘਰੇ ਹੋ, ਫਿਰ ਉੱਚੀ ਉੱਚੀ।
ਇੱਕ ਨਾ ਅਕਸਰ ਇਤਿਹਾਸ ਵਿੱਚ ਨਾ ਕਈ ਵਾਰੀ ਇਦਾਂ ਦੀਆਂ ਗੱਲਾਂ ਜਿਹੀਆਂ ਕਰਦੇ ਸੀਗੇ ਵੀ ਜਿਹੜੇ ਗੱਡੀਆਂ ਵਾਲੇ ਭਰਾ ਨੇ ਪੱਕਾ ਮਕਾਨ ਨਹੀਂ ਪਾਉਂਦੇ ਹੈਗੇ, ਵੀ ਇਹ ਇਦਾਂ ਹੀ ਰਹਿੰਦੇ ਆ। ਇਹਨਾਂ ਨੂੰ ਇਹਨਾਂ ਦੇ ਜਿਹੜੇ ਕੋਈ ਬਜ਼ੁਰਗ ਸੀ ਜਾਂ ਇਹਨਾਂ ਦੇ ਮਹਾਂਪੁਰਸ਼ ਸੀ, ਉਹਨਾਂ ਵੱਲੋਂ ਬਚਨ ਹੋਏ ਸੀ ਕੋਈ ਹੈ?
ਸੂਟ ਬਣਦੇ ਹੁੰਦੇ ਸੀਗੇ। ਪਾਸ਼ਮ ਉਹਨਾਂ ਨੂੰ ਲੱਗਣੀ, ਮਿਣਕੇ ਉਹਨਾਂ ਨੂੰ ਲੱਗਣੇ, ਗੋਟੇ ਉਹਨਾਂ ਨੂੰ ਲੱਗਣੇ, ਕਈ ਨੁੱਕ ਸੁੱਕ ਲੱਗ ਜਾਂਦਾ, ਜਾਣੀ 6-7 ਹਜ਼ਾਰ ਦੀ ਸੂਟ ਪੈ ਜਾਂਦਾ ਹੁੰਦਾ ਸੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjab ਦੀ ਧਰਤੀ ਦੇ ਉੱਪਰ ਵੱਖ-ਵੱਖ ਕਿੱਤਿਆਂ ਨਾਲ ਜੁੜੇ ਵਿਅਕਤੀ ਰਹਿੰਦੇ ਨੇ। ਉਹਨਾਂ ਵਿੱਚੋਂ ਹੀ ਅਸੀਂ ਅਕਸਰ ਹੀ ਪਿੰਡਾਂ ਦੇ ਵਿੱਚ ਦੇਖਿਆ ਕਿ ਸਾਡੇ ਗੱਡੀਆਂ ਵਾਲੇ ਭਰਾ ਜਿਹੜੇ ਪਿੰਡਾਂ ਦੇ ਵਿੱਚ ਪਿੰਡ-ਪਿੰਡ ਰਹਿੰਦੇ ਹੁੰਦੇ ਸੀ, ਤਾਂ ਇੱਕ ਹਫ਼ਤਾ ਇਸ ਪਿੰਡ, ਇੱਕ ਹਫ਼ਤਾ ਦੂਜੇ ਪਿੰਡ, ਇਸੇ ਤਰ੍ਹਾਂ ਉਹ ਆਪਣਾ ਕਿੱਤਾ ਚਲਾਉਂਦੇ ਸੀ। ਹੱਥੀਂ ਤਿਆਰ ਕਰਕੇ, ਮਿਹਨਤ ਕਰਕੇ ਉਹ ਜੋ ਵੀ ਸਮਾਨ ਤਿਆਰ ਕਰਦੇ ਸੀ, ਤਾਂ ਉਹਨਾਂ ਦੀਆਂ ਜਿਹੜੀਆਂ ਔਰਤਾਂ ਹੁੰਦੀਆਂ ਸੀਗੀਆਂ, ਤਾਂ ਉਹ ਪਿੰਡ ਵਿੱਚ ਹੋਕਾ ਦੇ ਕੇ ਆਪਣਾ ਸਮਾਨ ਆ ਜਿਹੜਾ ਵੇਚਦੀਆਂ ਸੀ ਤੇ ਪਿੰਡ ਦੇ ਲੋਕ ਨੇ ਜਿਹੜੇ ਬੜੇ ਉਤਸ਼ਾਹ ਦੇ ਨਾਲ ਉਹਨਾਂ ਤੋਂ ਸਮਾਨ ਵੀ ਖਰੀਦਦੇ ਸੀ। ਪਰ ਅੱਜ ਚਾਈਨਾ ਦਾ ਜਿਹੜਾ ਸਮਾਨ ਹੈ, ਉਹਨਾਂ ਦੀ ਜਿਹੜੀ ਮਿਹਨਤ ਨਾਲ ਕੀਤੀ ਜਿਹੜੀ ਸਮਾਨ ਤਿਆਰ ਕੀਤਾ, ਉਹ ਚਾਈਨਾ ਦੇ ਸਮਾਨ ਦੀ ਭੇਟ ਚੜ੍ਹ ਗਿਆ। ਜਿਹੜਾ ਉਹਨਾਂ ਦਾ ਕੰਮ ਕਿੱਤਾ ਸੀਗਾ, ਉਹ ਪੂਰੀ ਤਰ੍ਹਾਂ ਠੱਪ ਹੋ ਗਿਆ ਤੇ ਉਹਨਾਂ ਨੂੰ ਦੋ ਵਕਤ ਦੀ ਰੋਟੀ ਦੇ ਵੀ ਲਾਲੇ ਨੇ। ਤੇ ਅੱਜ ਅਸੀਂ ਜ਼ਿਲ੍ਹਾ ਲੁਧਿਆਣਾ ਦਾ ਪਿੰਡ ਆ ਤਲਵੰਡੀ ਰਾਏ, ਜਿੱਥੇ ਉਹ ਸਾਡੇ ਗੱਡੀਆਂ ਵਾਲੇ ਭਰਾ ਨੇ ਜਿਹੜੇ ਉਹ ਉੱਥੇ ਰਹਿੰਦੇ ਨੇ। ਤਾਂ ਪਿੰਡ ਦੇ ਵਿੱਚ ਉਹਨਾਂ ਨੂੰ ਪਿੰਡ ਦੇ ਸੂਝਵਾਨ ਜਿਹੜੇ ਵਿਅਕਤੀ ਆ, ਉਹਨਾਂ ਵੱਲੋਂ ਰਹਿਣ ਲਈ ਬਕਾਇਦਾ ਜਗ੍ਹਾ ਵੀ ਦਿੱਤੀ ਹੋਈ ਆ, ਜਿੱਥੇ ਉਹਨਾਂ ਨੇ ਆਪਣਾ ਪੱਕਾ ਡੇਰਾ ਵੀ ਲਾਇਆ ਹੋਇਆ। ਤਾਂ ਉਹਨਾਂ ਨੇ ਇੱਕ ਵੱਡੀ ਗੱਲ ਹੋਰ ਦੱਸਣੀ ਚਾਹੁੰਦੇ ਆ, ਜਿਹੜੇ ਉਹਨਾਂ ਦੇ ਬੱਚੇ ਨੇ, ਉਹਨਾਂ ਨੇ ਪੜ੍ਹਾਈ ਵੀ ਕੀਤੀ ਆ। ਦੱਸਿਆ ਕਿ 10ਵੀਂ ਪਾਸ ਤੱਕ ਉਹਨਾਂ ਦੇ ਪੁੱਤ ਅਤੇ ਜਿਹੜੇ ਧੀਆਂ ਨੇ ਉਹਨਾਂ ਨੂੰ ਪੜ੍ਹਾਇਆ ਵੀ ਆ। ਤਾਂ ਵੱਡਾ ਉਪਰਾਲਾ ਪਰਿਵਾਰ ਦਾ, ਤਾਂ ਉੱਥੇ ਹੀ ਸਾਨੂੰ ਵੀ ਸਹਿਯੋਗ ਕਰਨਾ ਬਣਦਾ, ਕਿਉਂਕਿ ਉਹ ਵੀ ਸਾਡੇ ਸਮਾਜ ਦਾ ਹਿੱਸਾ ਨੇ। ਤੇ ਸਾਡੇ ਗੁਰੂਆਂ ਨੇ ਤਾਂ ਹਮੇਸ਼ਾ ਸਾਨੂੰ ਇਹੀ ਦਰਸਾਇਆ ਕਿ ਮਾਨਸ ਕੀ ਜਾਤ ਸਭੇ ਏਕੋ ਪਹਿਚਾਨਬੋ। ਅਸੀਂ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਜੋ ਵੀ ਕੋਈ ਮਿਹਨਤ ਮਜ਼ਦੂਰੀ ਕਰਦਾ, ਉਹਨਾਂ ਦਾ ਸਹਿਯੋਗ ਕਰਨਾ ਬਣਦਾ। ਅੱਜ ਅਸੀਂ ਤੁਹਾਨੂੰ ਇੱਕ ਪਰਿਵਾਰ ਹੈ ਸਾਡੇ ਨਾਲ, ਵੈਸੇ ਤਾਂ ਇੱਥੇ ਪੰਜ ਚਾਰ ਘਰ ਨੇ ਉਹਨਾਂ ਦੇ, ਤਾਂ ਉਹਨਾਂ ਪਰਿਵਾਰ ਦੇ ਜਿਹੜੇ ਵਸਨੀਕ ਨੇ, ਉਹਨਾਂ ਦੇ ਜਿਹੜੇ ਵਿਅਕਤੀ ਨੇ, ਉਹਨਾਂ ਦੇ ਨਾਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਵਾਵਾਂਗੇ। ਜੋ ਵੀ ਉਹਨਾਂ ਦੀਆਂ ਗੱਲਾਂ ਨੇ, ਜੋ ਉਹਨਾਂ ਦਾ ਸੱਭਿਆਚਾਰ ਆ, ਉਹਨਾਂ ਦਾ ਰਹਿਣਾ ਬਹਿਣਾ, ਉਹ ਸਾਰਾ ਤੁਹਾਡੇ ਨਾਲ ਸਾਂਝਾ ਕਰਵਾਵਾਂਗੇ। ਤਾਂ ਉੱਥੇ ਹੀ ਤਾਂ ਉਹਨਾਂ ਦੀਆਂ ਕੁਝ ਕੁ ਮੰਗਾਂ ਵੀ ਨੇ, ਕਿਉਂਕਿ ਅੱਜ ਮਹਿੰਗਾਈ ਦੇ ਦੌਰ ਵਿੱਚ ਦੋ ਵਕਤ ਦੀ ਰੋਟੀ ਦੇ ਲਾਲੇ ਨੇ, ਤਾਂ ਉਹ ਵੀ ਜ਼ਰੂਰ ਚਾਹੁੰਦੇ ਨੇ ਕਿ ਜਿਵੇਂ ਆਮ ਲੋਕ ਰਹਿ ਕੇ ਉਹਨਾਂ ਨੂੰ ਪੂਰਾ ਸਤਿਕਾਰ ਮਿਲਦਾ ਸਰਕਾਰਾਂ ਵੱਲੋਂ, ਸਾਨੂੰ ਵੀ ਮਿਲਣਾ ਚਾਹੀਦਾ। ਜਿਵੇਂ ਸਰਕਾਰ ਬਕਾਇਦਾ ਕਹਿੰਦੀ ਆ ਕਿ ਪੱਕੇ ਮਕਾਨ ਬਣਾ ਕੇ ਦੇਵਾਂਗੇ, ਤਾਂ ਇਹ ਵਿਚਾਰੇ ਇੱਥੇ ਤੰਬੂ ਲਾ ਕੇ ਬੈਠੇ ਨੇ, ਤੁਸੀਂ ਦੇਖ ਸਕਦੇ ਹੋ। ਤਾਂ ਜਦੋਂ ਵੀ ਠੰਡ ਆ, ਅੱਤ ਦੀ ਠੰਡ ਵਿੱਚ, ਹੱਡ ਚੀਰਮੀ ਠੰਡ ਦੇ ਵਿੱਚ ਰਹਿੰਦੇ ਨੇ, ਤਾਂ ਜਦੋਂ ਬਰਸਾਤਾਂ ਨੇ ਤਾਂ ਉਹਦੇ ਵਿੱਚ ਵੀ ਇਹ ਤੰਬੂ ਲੱਗੇ ਹੋਏ ਨੇ, ਤਾਂ ਇਹਨਾਂ ਨੂੰ ਵੀ ਪੱਕਾ ਰਹਿਣ ਬਸੇਰਾ ਹੋਣਾ ਚਾਹੀਦਾ। ਤਾਂ ਕੁਝ ਕੁ ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਉਹ ਵੀ ਆਪ ਦੇ ਨਾਲ ਜਾਣਕਾਰੀ ਕਰਾਵਾਂਗੇ। ਤਾਂ ਸਾਡੇ ਨਾਲ ਨੇ ਬਾਈ ਜੀ, ਤਾਂ ਜ਼ਰੂਰ ਉਹਨਾਂ ਦੇ ਨਾਲ ਗੱਲ ਵੀ ਕਰਵਾਵਾਂਗੇ। ਸਭ ਤੋਂ ਪਹਿਲਾਂ ਜੀ ਸਤਿ ਸ਼੍ਰੀ ਅਕਾਲ, ਫਤਿਹ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ, ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਸਾਨੂੰ ਇੱਥੇ ਰਹਿੰਦਿਆਂ ਨੂੰ ਹੋ ਗਏ ਹੋਣਗੇ ਘੱਟ ਤੋਂ ਘੱਟ 20, 25, 30 ਸਾਲ ਹੋ ਗਏ ਹੋਣਗੇ ਜੀ।
ਇਸ ਪਿੰਡ ਵਿੱਚ?
ਇਸ ਪਿੰਡ ਵਿੱਚ ਬੈਠਿਆਂ ਨੂੰ।
ਠੀਕ ਹੈ ਜੀ।
ਪਹਿਲਾਂ ਜੀ ਮੈਂ ਉੱਥੇ ਰਹਿੰਦਾ ਸੀਗਾ ਗਰਾਊਂਡ ਦੇ ਵਿੱਚ।
ਠੀਕ ਹੈ ਜੀ।
ਗਰਾਊਂਡ 'ਚ ਰਹਿੰਦਾ ਹੁੰਦਾ ਸੀਗਾ, ਉਹ ਸੀਗਾ ਗਰਾਊਂਡ ਦਾ ਥਾਂ।
ਹਾਂਜੀ।
ਇੱਥੇ ਮੇਰੀ ਪਿੰਡ 'ਚ ਬਹੁਤ ਚੰਗੀ ਬਣੀ ਹੋਈ ਹੈ ਜੀ, ਪਿੰਡ ਸਾਰਾ ਮੇਰੀ ਮਦਦ ਕਰਦਾ ਵਾ। ਫਿਰ ਪਿੰਡ ਦਿਆਂ ਨੇ ਬੋਲੇ ਵੀ ਇਹਨੂੰ ਐ ਨਾ ਵੀ ਕਿੱਥੇ ਨਾ ਕਿੱਥੇ ਇਹਨੂੰ ਬਿਠਾਵਾਂਗੇ ਜਗ੍ਹਾ ਦੇ ਕੇ, ਇੱਥੇ ਜਗ੍ਹਾ ਦੇ ਕੇ ਬਿਠਾਵਾਂਗੇ। ਫਿਰ ਇੱਥੇ ਮੇਰੇ ਇੱਕ ਬੇਟੀ ਪੜ੍ਹਦੀ ਸੀਗੀ, ਇੱਕ ਮੇਰਾ ਬੇਟਾ ਪੜ੍ਹਦਾ ਸੀਗਾ ਜੀ। 10 ਬੇਟਾ ਪੜ੍ਹ ਗਿਆ ਜੀ, 10 ਮੇਰੀ ਬੇਟੀ ਪੜ੍ਹ ਗਈ।
ਪੜ੍ਹਾਈ ਕੀਤੀ ਆ ਉਹਨਾਂ ਨੇ?
ਪੜ੍ਹਾਈ ਕੀਤੀ ਹੈ ਜੀ। ਇੱਕ ਬਾਈ ਦੇ ਦਰਾਂ ਮੂਹਰੇ ਬਹਿੰਦੇ ਹੁੰਦੇ ਸੀ, ਬਾਈ ਬੂਟਾ ਚਾਦਰੇ ਵਾਲਾ ਵੱਜਦਾ ਜੀ, ਉਹ ਜ਼ਿਮੀਂਦਾਰ, ਉਹਦੇ ਘਰ ਕੋਲੇ ਅਸੀਂ ਬੈਠੇ ਰਹਿੰਦੇ ਹੁੰਦੇ ਸੀਗੇ। ਉਹ ਵਿਚਾਰਾ ਸਾਡੀ ਬਹੁਤ ਸੋਹਣੀ ਮਦਦ ਕਰਦਾ ਹੁੰਦਾ ਸੀਗਾ।
ਪੜ੍ਹਾਈ ਵਿੱਚ ਵੀ ਮਦਦ ਕੀਤੀ?
ਪੜ੍ਹਾਈ ਵਿੱਚ ਵੀ ਜੀ ਮਦਦ ਕਰਦੇ ਰਹੇ ਆ, ਐਵੇਂ ਕਹਿ ਦਈਏ ਤੁਹਾਨੂੰ।
ਠੀਕ ਹੈ ਜੀ।
ਸਾਡੀ ਤਲਵੰਡੀ ਦਾ ਜੀ ਐਵੇਂ ਕਹਿ ਦਈਏ ਬਹੁਤ ਨਗਰ ਚੰਗਾ ਹੈਗਾ ਵਾ। ਸਾਨੂੰ ਸਭ ਇਹ ਕਹਿ ਨਹੀਂ ਕਿ ਕੋਈ ਵੋਟਾਂ ਵਾਟਾਂ ਦਾ ਵੀ ਉਹਨਾਂ ਨੂੰ ਲਾਲਚ ਹੈ ਨਹੀਂਗਾ, ਦੋਨੇ ਧੜਾਂ ਨੂੰ ਇੱਕ ਬਰਾਬਰ ਹੀ ਸਾਨੂੰ ਸਮਝਦੇ ਆ ਦੋਨੇ।
ਵੋਟਾਂ ਬਣੀਆਂ ਤੁਹਾਡੀਆਂ?
ਹਾਂਜੀ ਹਾਂਜੀ, ਵੋਟਾਂ ਬਣੀਆਂ ਹੋਈਆਂ ਨੇ।
ਸਾਰੇ ਪਰਿਵਾਰ ਦੀਆਂ ਜੀ?
ਸਾਰੇ ਪਰਿਵਾਰ ਦੀਆਂ ਵੋਟਾਂ ਬਣੀਆਂ ਹੋਈਆਂ ਨੇ। ਤੇ ਬਾਕੀ ਆਹ ਜਿਹੜੀ ਮੈਨੂੰ ਜਗ੍ਹਾ ਦਿੱਤੀ ਆ, ਇੱਕ ਬਿੰਦਰਪਾਲ ਬਾਈ ਆੜ੍ਹਤੀਆ ਹੁੰਦਾ ਹੁੰਦਾ ਸੀਗਾ ਜੀ।
ਠੀਕ ਹੈ ਜੀ।
ਇੱਕ ਜੋਧ ਸਰਪੰਚ, ਇੱਕ ਚਰਨ, ਇਹਨਾਂ ਦਾ ਫੱਫੜ ਹੀ ਹੁੰਦਾ ਸੀਗਾ ਜੀ।
ਠੀਕ ਹੈ ਜੀ।
ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ, ਸਾਨੂੰ ਜਿਹੜੀ ਇਹਨਾਂ ਨੇ ਜਗ੍ਹਾ ਦੇਤੀ।
ਹਾਂਜੀ।
ਸਹਿਮਤੀ ਨਾਲ ਪਿੰਡ ਦਿਆਂ ਨੂੰ ਪੰਚਾਇਤ ਵਾਲੇ ਬੰਦੇ ਇਕੱਠੇ ਕਰਕੇ ਸਹਿਮਤੀ ਨਾਲ ਇੱਥੇ ਸਾਨੂੰ ਬਿਠਾਇਆ ਜੀ।
ਠੀਕ ਹੈ ਜੀ।
ਤੇ ਬਾਕੀ ਜਿਹੜੀਆਂ ਸਾਡੇ ਕਾਰੋਬਾਰ ਹੈਗੇ ਆ, ਕਾਰੋਬਾਰ ਇੰਨੀ ਸੀਗੀ ਜੀ, ਅੱਗੇ ਮਾੜੇ ਮੋਟੇ ਸਾਡੇ ਚੁੱਲ੍ਹੇ ਚਾਲੇ ਵਿਕਦੇ ਰਹਿੰਦੇ ਹੁੰਦੇ ਸੀਗੇ, ਦਾਤੀਆਂ ਖੁਰਚਣੇ ਬਣਾਉਂਦੇ ਹੁੰਦੇ ਸੀਗੇ।
ਹਾਂਜੀ। ਹਾਂਜੀ।
ਹੁਣ ਚੱਲ ਪਏ ਪਲਾਸਟਿਕ ਦੇ ਭਾਂਡੇ, ਪਲਾਸਟਿਕ ਦੇ ਭਾਂਡੇ ਤਾਂ ਚੱਲ ਪਏ ਸੀਗੇ।
ਚਾਈਨਾ ਵਾਲੇ।
ਚਾਈਨਾ ਵਾਲੇ ਸੀਗੇ, ਉਹਨਾਂ 'ਚ ਕੋਈ ਮਿਹਨਤ ਸਾਨੂੰ ਕੋਈ ਪੱਲੇ ਪੈਂਦੀ ਨਹੀਂ ਹੈਗੀ ਜੀ।
ਉਹ ਵੱਧ ਵੀ ਖਰੀਦਦੇ ਆ ਲੋਕ, ਹੁਣ ਤੁਹਾਡੇ ਵਾਲਾ ਹੱਥ
ਸਾਡੇ ਵਾਲਾ ਕੰਮ ਜੀ ਜਮਾਂ ਠੱਪ ਹੋ ਗਿਆ ਜੀ। ਅੱਗੇ ਜਾਂ ਵੱਛੇ ਬੁੱਛੇ ਵਿਕਦੇ ਹੁੰਦੇ, ਮੰਡੀਆਂ ਮੁੰਡੀਆਂ ਚੱਲਦੀਆਂ ਹੁੰਦੀਆਂ ਸੀਗੀਆਂ।
ਬੌਲਦ।
ਬੌਲਦ, ਉਹਨਾਂ ਦੇ ਅਸੀਂ ਟਾਈਮ ਪਾਸ ਗੁਜ਼ਾਰਾ ਕਰੀ ਜਾਂਦੇ ਹੁੰਦੇ ਸੀਗੇ।
ਚਾਰ ਪੈਸੇ ਬਚ
ਚਾਰ ਪੈਸੇ ਬਚ ਜਾਂਦੇ ਸੀਗੇ ਜੀ।
ਤੇ ਬਾਕੀ ਬਾਤ ਇੱਡੀ ਗੱਲ ਸੋਚ ਇੰਨੀ ਹੈ ਜੀ, ਸੋਚ ਅਸੀਂ ਦੇਖੀ ਵੀ ਨਹੀਂ ਸੀਗੀ।
ਹਾਂਜੀ।
ਅੱਜ ਅਸੀਂ ਇੱਥੇ ਬੈਠੇ ਹਾਂ, ਕੱਲ੍ਹ ਨੂੰ ਹੋਰ ਪਿੰਡ ਚਲੇ ਗਏ, ਉਦੋਂ ਗਾਂਹ ਹੋਰ ਪਿੰਡ ਤੁਰ ਪਏ ਸੀ, ਚਲੇ ਗਏ।
ਹਾਂਜੀ। ਹਾਂਜੀ।
ਪਰ ਅਸੀਂ ਪਿੰਡਾਂ 'ਚ ਘੁੰਮਦੇ ਘੁੰਮਦੇ ਰਹੇ ਸੀਗੇ। ਬਾਕੀ ਫਿਰ ਮਹਿੰਗਾਈਆਂ ਹੋ ਗਈਆਂ ਜੀ, ਫਿਰ ਬੈਠਣ ਬੂਠਣ ਨੂੰ ਥਾਂ ਨਹੀਂ ਮਿਲਦਾ ਹੁੰਦਾ ਸੀਗਾ।
ਹਾਂਜੀ।
ਫਿਰ ਇੱਕ ਥਾਂ 'ਤੇ ਟਿਕ ਕੇ ਲੋਕ ਬਹਿ ਗਏ।
ਇੱਕ ਬਾਈ ਜੀ ਹੋਰ ਵੱਡੀ ਗੱਲ ਦੱਸਣੀ ਕਰਨੀ ਆ ਤੁਹਾਡੇ ਨਾਲ।
ਹਾਂਜੀ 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 ਹਾਂਜੀ।
ਜਿਵੇਂ ਆਪਾਂ ਦੇਖਿਆ ਅਕਸਰ ਹੀ ਥੋੜੀ ਜਿਹੀ ਜਗ੍ਹਾ ਖਾਤਰ ਹਨਾ, ਕਿਵੇਂ ਦੇਖ ਲਓ ਭਾਈ ਭਾਈ ਦਾ ਵੈਰੀ ਬਣ ਜਾਂਦਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ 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 ਹਾਂਜੀ।
ਪਰ ਇਸ ਪਿੰਡ ਵਾਲਿਆਂ ਨੇ ਬਹੁਤ ਵੱਡਾ ਉਪਰਾਲਾ ਕੀਤਾ ਤੁਹਾਡੇ ਲਈ ਹਨਾ, ਦਿਲ ਨੂੰ ਸਕੂਨ ਮਿਲਿਆ ਇਸ ਚੀਜ਼ ਦੇ ਕਰਕੇ ਵੀ ਪਿੰਡ ਵਾਲਿਆਂ ਨੇ ਬੜਾ ਇੱਜ਼ਤ ਮਾਣ ਦਿੱਤਾ ਤੁਹਾਨੂੰ ਹਨਾ ਜੀ, ਇਸ ਪਿੰਡ ਵਿੱਚ ਬੈਠੇ ਹੋ ਤੁਸੀਂ ਹਨਾ।
ਬਹੁਤ ਵੱਡੀ ਮਦਦ ਕੀਤੀ ਹੈ ਸਾਡੀ ਬਹੁਤ। ਹਾਂਜੀ ਹਾਂਜੀ ਹਾਂਜੀ। ਬਹੁਤ ਬਹੁਤ ਧੰਨਵਾਦ ਕੀਤਾ ਜੀ ਸਾਡੇ ਪਿੰਡ ਦਿਆਂ ਨੇ। ਸਹੀ ਗੱਲ ਹੈ ਜੀ। ਹਾਂਜੀ ਹਾਂਜੀ ਹਾਂਜੀ।
ਤੇ ਵਧੀਆ ਗੱਲ ਆ, ਵੈਸੇ ਤੁਹਾਨੂੰ ਦੇਣਾ ਵੀ ਬਣਦਾ ਵਾ, ਕਿਉਂਕਿ ਸਾਡੇ ਸਮਾਜ ਦਾ ਹਿੱਸਾ ਵਾ ਤੁਸੀਂ ਸਾਡੇ ਕਰਕੇ ਹੀ ਤੁਸੀਂ ਹਨਾ ਇੱਥੇ ਆਉਂਦੇ ਹੋ, ਪੰਜਾਬ ਦੀ ਧਰਤੀ ਆਉਂਦੇ।
ਬਹੁਤ। ਹਾਂਜੀ ਹਾਂਜੀ। ਇਹ ਹਾਂਜੀ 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 ਹਾਂਜੀ।
ਹੁਣ ਤਾਂ ਚਲੋ ਤੁਹਾਡਾ ਇੱਥੇ ਪੱਕਾ ਰਹਿਣ ਬਸੇਰਾ ਵਾ ਤੇ ਤੁਹਾਨੂੰ ਇਸ ਗੱਲ ਦੀ ਵੀ ਖੁਸ਼ੀ ਆ ਵੀ ਤੁਹਾਨੂੰ ਤਲਵੰਡੀ ਰਾਏਕੇ ਦੇ ਜਿਹੜੇ ਲੋਕ ਨੇ ਉਹਨਾਂ ਨੇ ਤੁਹਾਨੂੰ ਬੜਾ ਪਿਆਰ ਤੇ ਸਤਿਕਾਰ ਦਿੱਤਾ ਨਾ ਜੀ।
ਪੱਕਾ ਪੱਕਾ ਜੀ, ਪੱਕਾ ਸਾਡੇ ਰਹਿਣ। ਬਹੁਤ ਖੁਸ਼ੀ ਹੈ ਜੀ ਸਾਨੂੰ। ਬਹੁਤ ਬਹੁਤ ਖੁਸ਼ੀ ਹੈ ਜੀ ਸਾਨੂੰ। ਬਾਹਲਾ ਬਾਹਲਾ ਹੀ ਧੰਨਵਾਦ ਹੈ ਜੀ ਸਾਨੂੰ ਤਾਂ ਇੱਥੇ।
ਹਾਂਜੀ।
ਅਤੇ
ਤੇ ਬਾਕੀ ਇਹ ਗੱਲ ਆ ਬਾਈ ਜੀ, ਜਿਵੇਂ ਹੁਣ ਤੁਸੀਂ ਇੱਥੇ ਰਹਿੰਦੇ ਹੋ, ਜਿਵੇਂ ਸਰਕਾਰ ਦੇ ਵੱਡੇ ਵੱਡੇ ਇਸ਼ਤਿਹਾਰ ਲੱਗਦੇ ਨੇ ਵੀ ਅਸੀਂ ਪੱਕੇ ਮਕਾਨ ਬਣਾ ਕੇ ਦਿੰਦੇ ਆ, ਕੋਈ ਸਰਕਾਰੀ ਬੌੜਿਆ ਕੋਈ ਅਫਸਰ ਇੱਥੇ ਤੱਕ ਤੁਹਾਡੇ ਤੱਕ ਕਦੇ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਤਾਂ ਨਹੀਂ, ਸਾਡੇ ਕੋਲ ਤਾਂ ਕੋਈ ਬੋੜਿਆ ਨਹੀਂ ਹੈਗਾ, ਐਵੇਂ ਕਹਿ ਦਈਏ ਜੀ, ਝੂਠ ਬੋਲ ਦਈਏ। ਊਂ ਇੰਨੇ ਸਾਡੇ ਕੋਲ ਆਉਂਦੇ ਹੁੰਦੇ ਆ ਜੀ, ਉਹ ਮਾੜੇ ਮੋਟੇ ਜਿਹੇ ਬਣਾ ਬਣੂ ਕੇ ਲੈ ਕੇ ਚਲੇ ਜਾਂਦੇ ਨੇ ਸਾਤੋਂ ਬੋਲ ਬੋਲ ਮਰਵਾ ਕੇ।
ਹਾਂਜੀ। ਹਾਂਜੀ।
ਸਾਨੂੰ ਦੇ ਦੂ ਕੇ ਤਾਂ ਕੁਛ ਨਹੀਂ ਗਏ, ਐਵੇਂ ਕਹਿ ਦਈਏ ਜੀ।
ਨਹੀਂ, ਇੱਕ ਗੱਲ ਇਹ ਆ ਬਾਈ ਜੀ, ਜਿਵੇਂ ਅਸੀਂ ਪੱਤਰਕਾਰ ਆ, ਸਾਡੀ ਤਾਂ ਇੰਨਾ ਕੀ ਔਕਾਤ ਆ ਨਾ, ਅਸੀਂ ਤਾਂ ਤੁਹਾਡੀ ਆਵਾਜ਼ ਸਰਕਾਰਾਂ ਤੱਕ ਪਹੁੰਚਾ ਸਕਦੇ ਆ, ਵੀ ਹੁਣ ਅਸੀਂ ਤਾਂ ਖੁਦ ਨਹੀਂ ਦੇ ਸਕਦੇ ਹਨਾ, ਅਸੀਂ ਤਾਂ ਤੁਹਾਡੀ ਆਵਾਜ਼ ਪਹੁੰਚਾ ਰਹੇ ਆ।
ਹਾਂ, ਸਰਕਾਰ ਵੱਲੋਂ। ਹਾਂਜੀ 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 ਹਾਂਜੀ। ਸਹੀ ਸਹੀ ਗੱਲ ਹੈ, ਸਹੀ ਗੱਲ ਹੈ ਜੀ। ਸਹੀ ਗੱਲ ਹੈ, ਸਹੀ ਗੱਲ ਹੈ ਜੀ। ਇਹ ਤਾਂ ਹੈ ਜੀ।
ਤੁਹਾਡੀ ਜਿਹੜੀ ਵੀਡੀਓ ਹੈ, ਸਰਕਾਰ ਦਾ ਕੋਈ ਕਈ ਵਾਰੀ ਨਰਮ ਦਿਲ ਵੀ ਅਫਸਰ ਹੁੰਦੇ ਨੇ, ਉਹਨਾਂ ਤੱਕ ਪਹੁੰਚੂਗੀ।
ਹਾਂਜੀ ਹਾਂਜੀ ਹਾਂਜੀ, ਸਹੀ। ਹਾਂਜੀ
ਉਹਦੀ ਵੀਡੀਓ ਦੇਖਣ ਵਾਲੇ ਸਾਰੇ ਸਾਥੀਆਂ ਨੂੰ ਵੀ ਅਪੀਲ ਕਰਦੇ ਆ ਕਿ ਜ਼ਰੂਰ ਯਾਰ ਇਦਾਂ ਦੇ ਜਿਹੜੇ ਵੀਰ ਨੇ ਪਿੰਡਾਂ ਦੇ ਵਿੱਚ, ਹੁਣ ਇਦਾਂ ਦਾ ਜਿਵੇਂ ਚਾਈਨਾ ਦਾ ਸਮਾਨ ਇਹਨਾਂ ਦੇ ਭਾਰੂ ਪੈ ਗਿਆ, ਅੱਜ ਇਹਨਾਂ ਦਾ ਜਿਹੜਾ ਕਿੱਤਾ ਪੂਰੀ ਤਰ੍ਹਾਂ ਬੰਦ ਹੋ ਗਿਆ, ਬੱਚੇ ਵੀ ਬਰਾਬਰ ਦੇ ਨੇ ਤੇ ਰੋਟੀ ਦਾ ਜੁਗਾੜ ਤਾਂ ਸਾਰਿਆਂ ਨੂੰ ਕਰਨਾ ਹੀ ਪੈਂਦਾ ਵਾ, ਤਾਂ ਜ਼ਰੂਰ ਸਹਿਯੋਗ ਕੀਤਾ ਜਾਵੇ। ਇੱਕ ਬਾਈ ਜੀ, ਜਿਵੇਂ ਵੋਟਰ ਕਾਰਡ ਤਾਂ ਤੁਹਾਡਾ ਬਣਿਆ, ਇੱਕ ਆਧਾਰ ਕਾਰਡ ਹੁੰਦਾ, ਉਹ ਵੀ ਬਣੇ ਨੇ?
ਹਾਂਜੀ ਹਾਂਜੀ। ਉਹ ਵੀ ਬਣੇ ਹੋਏ ਜੀ, ਆਧਾਰ Card, voter card.
ਠੀਕ ਹੈ ਜੀ। ਤੁਸੀਂ ਇੱਕ ਗੱਲ ਇਹ ਵੀ ਦੱਸੋ ਵੀ ਜਿਵੇਂ ਤੁਸੀਂ ਇਸ ਜਗ੍ਹਾ ਦੇ ਉੱਤੇ ਰਹਿੰਦੇ ਹੋ, ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਪੱਕਾ ਮਕਾਨ ਬਣੇ, ਇਹ ਤਾਂ ਚਾਹੁੰਦੇ ਹੋ ਨਾ, ਹਨਾ ਜੀ?
ਹਾਂਜੀ ਹਾਂਜੀ ਹਾਂਜੀ। ਅਸੀਂ ਤਾਂ ਬਹੁਤ ਧੰਨਵਾਦ ਕਰਦੇ ਹਾਂ ਜੀ, ਸਾਡੇ ਜੇ ਵਧੀਆ ਘਰ ਪੈ ਜਾਣ ਤਾਂ ਜੀ ਇੱਥੇ।
ਤੇ ਤੁਸੀਂ ਜਿਵੇਂ ਤੁਹਾਡੇ ਚਾਰ ਸਾਥੀ ਆ, ਜਿਵੇਂ ਪੰਜ ਤੁਸੀਂ ਇੱਥੇ ਰਹਿੰਦੇ ਹੋ, ਤੁਸੀਂ ਇਕੱਠੇ ਹੋ ਕੇ ਕੋਈ ਇੱਕ ਪੱਤਰ ਲਿਖ ਕੇ ਡੀਸੀ ਲੁਧਿਆਣੇ ਨੂੰ ਮਿਲ ਸਕਦੇ ਹੋ, ਐਸਡੀਐਮ ਰਾਏਕੋਟ ਨੂੰ ਮਿਲ ਸਕਦੇ ਹੋ, ਜਿਹੜੇ ਇਸ ਪਿੰਡ ਦੇ ਸੂਝਵਾਨ ਨੇ, ਪੰਚਾਇਤ ਮੈਂਬਰ ਨੇ, ਉਹਨਾਂ ਤੋਂ ਮਤਾ ਪਵਾ ਸਕਦੇ ਹੋ ਕਿ ਹੋ ਸਕਦਾ ਵਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੁਸੀਂ ਕਦੇ ਉਪਰਾਲਾ ਕੀਤਾ ਇਦਾਂ ਦਾ ਕੋਈ?
ਨਹੀਂ ਜੀ, ਅਸੀਂ ਕੋਈ ਨਹੀਂ ਕੀਤਾ ਜੀ, ਐਵੇਂ ਕਹਿ ਦਈਏ।
ਤੁਹਾਨੂੰ ਚਾਹੀਦਾ ਕਰਨਾ ਨਾ, ਉਪਰਾਲਾ ਕਰਨਾ ਚਾਹੀਦਾ ਜ਼ਰੂਰ।
ਹਾਂਜੀ ਹਾਂਜੀ, ਜ਼ਰੂਰ ਚਾਹੀਦਾ, ਕਰਨਾ ਚਾਹੀਦਾ ਜੀ।
ਪਿੰਡ ਦੇ ਬੜੇ ਇੱਥੋਂ ਪਿੰਡ ਦੇ ਜਿਹੜੇ ਲੋਕ ਨੇ ਨਾ, ਬੜੇ ਜੁਝਾਰੂ ਨੇ, ਕਿਉਂਕਿ ਇਹ ਪਿੰਡ ਸਾਡੇ ਜਿਹੜੇ ਕੌਮ ਦੇ ਲੋਹ ਪੁਰਸ਼ ਜਗਦੇਵ ਸਿੰਘ ਤਲਵੰਡੀ ਦਾ ਪਿੰਡ ਹੈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ ਹਾਂ, ਜਗਦੇਵ ਸਿੰਘ ਤਲਵੰਡੀ ਦਾ ਪਿੰਡ ਹੈ ਜੀ।
ਠੀਕ ਹੈ ਜੀ। ਤੇ ਬੜਾ ਨਾਮ ਆ ਉਹਨਾਂ ਦਾ ਪੂਰੀ ਦੁਨੀਆ ਦੇ ਉੱਪਰ, ਜਿੱਥੇ ਤੱਕ ਲੋਕ ਵਸਦੇ ਨੇ ਬੜਾ ਪਿਆਰ ਕਰਦੇ ਨੇ।
ਹਾਂਜੀ ਹਾਂਜੀ, ਬਹੁਤ ਉੱਚਾ ਨਾਮ, ਉੱਚਾ ਜੀ। ਹਾਂਜੀ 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 ਹਾਂਜੀ।
ਜ਼ਰੂਰ ਇਸ ਪਿੰਡ ਦੇ ਵਿੱਚ ਵੀ ਜਿਹੜੇ ਲੋਕ ਵਸਦੇ ਨੇ ਉਹ ਵੀ ਬੜੇ ਸਤਿਕਾਰਯੋਗ ਨੇ।
ਹਾਂਜੀ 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 ਹਾਂਜੀ।
ਤੁਸੀਂ ਉਹਨਾਂ ਤੱਕ ਕਿਸੇ ਨਾਲ ਪਹੁੰਚ ਤਾਂ ਕਰੋ ਵੀ ਜਿਵੇਂ ਪੱਕਾ ਮਕਾਨ ਤਾਂ ਸਰਕਾਰ ਹੀ ਬਣਾ ਕੇ ਦਿੰਦੀ ਆ ਨਾ, ਤੇ ਉਹ ਵੀ ਜ਼ਰੂਰ ਤੁਹਾਡੀ ਮਦਦ ਕਰ ਸਕਦੇ ਆ।
ਸਰਕਾਰ ਹੀ ਬਣਾ ਕੇ ਦਿੰਦੀ ਹੈ ਜੀ। ਕਹਿੰਦੇ ਆ ਮਦਦ ਤਾਂ ਐਂ ਕਹਿੰਦੇ ਆ ਜੀ, ਇਹ ਹੁਣ ਜਿਹੜੇ ਆ ਮੇਰਾ ਬਰਾਂਡਾ ਬਰੂੰਡਾ ਪਾਇਆ, ਜਿਹੜੇ ਗੁਸਲਖਾਨੇ ਪਾਏ ਆ, ਇਹ ਬਾਈ ਸਾਡੇ ਇੱਥੇ ਜੱਸੀ ਸਰਪੰਚ ਬਣਿਆ ਹੋਇਆ ਵਾ ਜੀ।
ਹਾਂਜੀ। ਅੱਛਾ, ਉਹਨਾਂ ਨੇ ਉਪਰਾਲਾ ਕੀਤਾ ਇਹ ਤਾਂ ਬਹੁਤ ਵਧੀਆ ਗੱਲ ਹੈ ਜੀ।
ਉਹਨਾਂ ਨਾਲ ਉਪਰਾਲਾ ਕੀਤਾ ਹੋਇਆ ਗਾ। ਉਹਦਾ ਨਾ ਉਹਨਾਂ ਜਿਹੜਾ ਆਪਾਂ ਜਿਹੜੇ ਟੂਟੀਆਂ ਟਾਂਟੀਆਂ ਦਾ, ਜਿਹੜਾ ਮੀਟਰਾਂ ਮੂਟਰਾਂ ਦਾ, ਸਭ ਉਹਦਾ ਹੀ ਲਵਾ ਕੇ ਦਿੱਤੇ ਹੋਏ ਜੀ, ਸਾਨੂੰ ਐਵੇਂ ਕਹਿ ਦਈਏ।
ਪਿੰਡ ਵਿੱਚ ਬਹੁਤ ਨੇਕ ਦਿਲ ਨੇ ਜਿਨ੍ਹਾਂ ਨੇ ਸਹਿਯੋਗ
ਹਾਂਜੀ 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 ਹਾਂ, ਬੀਬੀਆਂ ਭੈਣਾਂ ਇੱਥੇ ਪਿੰਡ ਦੀਆਂ ਸਾਡੇ ਲਈ ਤਾਂ ਜੀ ਬਹੁਤ ਚੰਗੀਆਂ ਹੈਗੀਆਂ, ਐਵੇਂ ਕਹਿ ਦਈਏ ਤੁਹਾਨੂੰ।
ਤੇ ਬਾਈ ਦਾ ਦੇਖੋ ਪਿੰਡ ਦੇ ਵਿੱਚ ਜਿਨ੍ਹਾਂ ਨੇ ਸਹਿਯੋਗ ਕੀਤਾ, ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦੇ ਨੇ। ਅਸੀਂ ਵੀ ਆਪਣੇ ਚੈਨਲ ਵੱਲੋਂ ਉਸ ਬਾਈ ਨੂੰ ਸਲੂਟ ਕਰਦੇ ਹਾਂ ਜਿਹੜੇ ਇਦਾਂ ਦੇ ਇਨਸਾਨ ਨੇ, ਇਹਨਾਂ ਦਾ ਜਿਹੜਾ ਸਹਿਯੋਗ ਕਰਦੇ ਨੇ, ਕਿਉਂਕਿ ਸਾਡੀ ਜਿਹੜੀ ਸਮੁੱਚੀ ਸਿੱਖ ਕੌਮ ਆ, ਸਾਡੇ ਗੁਰੂਆਂ ਨੇ ਤਾਂ ਹਮੇਸ਼ਾ ਗਰੀਬ ਗੁਰਬੇ ਦੀ ਬਾਂਹ ਫੜਨ ਦਾ ਆਖਿਆ ਕਿ ਹਰ ਇੱਕ ਦੇ ਨਾਲ ਖੜੋ, ਕਿਉਂਕਿ ਜੋ ਵੀ ਮਿਹਨਤ ਮਜ਼ਦੂਰੀ ਕਰਦਾ। ਪਰ ਹਾਂ, punjab ਦੀ ਧਰਤੀ ਤੇ ਜੋ ਲੋਕ ਕਹਿੰਦੇ ਨੇ ਨਸ਼ੇ ਨਸ਼ੇ, ਨਸ਼ਿਆਂ ਤੋਂ ਰਹਿਤ ਰਹਿ ਕੇ ਧਰਤੀ ਦੇ ਉੱਪਰ ਜੋ ਕੰਮ ਕਰਨੇ ਨੇ ਉਹ ਜ਼ਰੂਰ ਕਰਨੇ ਬਣਦੇ ਨੇ, ਕਿਉਂਕਿ ਗੁਰੂਆਂ ਦੀ ਦਰਸਾਈ ਧਰਤੀ ਆ ਜਿੱਥੇ ਸਾਡੇ ਗੁਰੂਆਂ ਨੇ ਆਪਣੇ ਪਰਿਵਾਰ ਤੱਕ ਨਿਛਾਵਰ ਕਰ ਦਿੱਤੇ। ਤਾਂ ਅਸੀਂ ਵੀ ਜ਼ਰੂਰ ਚਾਹੁੰਦੇ ਹਾਂ ਕਿ ਜਿਹੜਾ ਚਾਈਨਾ ਦਾ ਸਮਾਨ ਆ ਸਾਡੇ ਜਿਹੜੇ ਹੱਥ ਕਿਰਤ ਕਰਨ ਵਾਲੇ ਲੋਕਾਂ ਦੇ ਉੱਪਰ ਭਾਰੂ ਪੈ ਗਏ ਆ, ਜ਼ਰੂਰ ਹੱਥੀਂ ਤਿਆਰ ਹੋਣ ਵਾਲਾ ਜਿਹੜਾ ਸਮਾਨ ਆ ਉਹੀ ਵੱਧ ਤੋਂ ਵੱਧ ਖਰੀਦਿਆ ਕਰੋ, ਤਾਂ ਜੋ ਜਿਹੜੇ ਸਾਡੇ ਇਦਾਂ ਦੇ ਭਰਾ ਨੇ, ਹੋਰ ਵੀ ਸਾਡੇ ਵੀਰ ਨੇ, ਵੱਖ-ਵੱਖ ਕਿੱਤਿਆਂ ਨਾਲ ਜੁੜੇ ਹੋਏ ਨੇ, ਜਿਹੜੇ ਵੀ ਹੱਥ ਦੇ ਨਾਲ ਕੰਮ ਕਰਦੇ ਆ, ਮਿਹਨਤ ਕਰਦੇ ਆ, ਉਹਨਾਂ ਦਾ ਸਮਾਨ ਖਰੀਦਿਆ ਕਰੋ ਵੱਧ ਤੋਂ ਵੱਧ। ਇੱਕ ਨਾ ਅਕਸਰ ਇਤਿਹਾਸ ਵਿੱਚ ਨਾ ਕਈ ਵਾਰੀ ਇਦਾਂ ਦੀਆਂ ਗੱਲਾਂ ਜਿਹੀਆਂ ਕਰਦੇ ਸੀਗੇ ਵੀ ਜਿਹੜੇ ਗੱਡੀਆਂ ਵਾਲੇ ਭਰਾ ਨੇ ਪੱਕਾ ਮਕਾਨ ਨਹੀਂ ਪਾਉਂਦੇ ਹੈਗੇ, ਵੀ ਇਹ ਇਦਾਂ ਹੀ ਰਹਿੰਦੇ ਆ, ਇਹਨਾਂ ਨੂੰ ਇਹਨਾਂ ਦੇ ਜਿਹੜੇ ਕੋਈ ਬਜ਼ੁਰਗ ਸੀ ਜਾਂ ਇਹਨਾਂ ਦੇ ਮਹਾਂਪੁਰਸ਼ ਸੀ ਉਹਨਾਂ ਵੱਲੋਂ ਬਚਨ ਹੋਏ ਸੀ। ਕੋਈ ਹੈ ਇਦਾਂ ਦੀ ਗੱਲ ਕਿ ਇਦਾਂ ਹੀ ਐਵੇਂ ਆ?
ਇਹ ਤਾਂ ਜੀ ਐਂ ਜੇ ਹੁਣ ਪਹਿਲਾਂ ਪੁਰਾਣੀ ਰੀਤੀਆਂ ਹੈਗੀਆਂ ਜੀ, ਹੁਣ ਪਹਿਲਾਂ ਵਾਲੀ ਪੁਰਾਣੀ ਰੀਤੀਆਂ ਦਾ ਹੁਣ ਵਾਲੀ ਰੀਤੀਆਂ ਦਾ ਕਿੰਨਾ ਫਰਕ ਪੈ ਗਿਆ ਜੀ। ਅੱਗੇ ਜਿਹੜੇ ਸਾਡੇ ਵੱਡ ਵਡੇਰੇ ਸੀਗੇ ਉਹ ਬਹਿੰਦੇ ਨਹੀਂ ਹੁੰਦੇ ਸੀਗੇ, ਉਹ ਐ ਨਹੀਂ ਬਹਿੰਦੇ ਹੁੰਦੇ ਸੀਗੇ, ਇਹ ਅਸੀਂ ਕੰਮ ਦਾ ਜ਼ੋਰ ਕਰਕੇ ਨਹੀਂ ਬਹਿੰਦੇ ਸੀਗੇ।
ਕੰਮ ਦਾ ਜ਼ੋਰ ਕਰਕੇ
ਹੁਣ ਜਿਉਂ ਜਿਉਂ ਸਮਾਂ ਬਦਲੀ ਜਾਂਦੀ ਹੈ, ਜਿਉਂ ਜਿਉਂ ਮਹਿੰਗਾਈ ਹੋਈ ਜਾਂਦੀ ਹੈ, ਉੱਕਣ ਉੱਕਣੋਂ ਦੁਨੀਆ ਟਿਕੀ ਜਾਂਦੀ ਹੈ। ਹੁਣ ਕਿਉਂ ਅੱਗੇ ਤਾਂ ਐਂ ਸੀਗਾ, ਇੱਕ ਪਿੰਡ ਚਲੇ ਜਾਂਦੇ ਸੀਗੇ, ਉੱਥੇ ਬਾਲਟੀਆਂ ਬੂਲਟੀਆਂ ਕੜਾਹੀਏ ਕੁੜੀਏ ਬਹੁਤ ਇਕੱਠੇ ਹੋ ਜਾਂਦੇ ਸੀਗੇ, ਜਾਣੀ ਹੱਥ ਤੇ 500-400 ਰੁਪਇਆ ਜਾਣੀ ਬਣ ਜਾਂਦਾ ਹੁੰਦਾ ਸੀਗਾ। ਹੁਣ ਨਹੀਂ ਬਣਦੇ 50 ਰੁਪਏ ਵੀ ਜੀ।
ਬਿਲਕੁਲ ਠੀਕ ਹੈ ਜੀ, ਬਿਲਕੁਲ। ਜਿਵੇਂ ਹੁਣ ਤੁਸੀਂ ਮੇਨ ਕਿੱਤਾ ਕੀ ਆ ਜੀ ਤੁਹਾਡਾ?
ਮੇਨ ਕਿੱਤਾ ਆਹੀ ਹੈ ਜੀ, ਹੁਣ ਦਿਹਾੜੀ ਦਿਹੂੜੀ ਚਲੇ ਜਾਂਦੇ ਆ, ਜਾਂ ਕੋਈ ਭੈਣ ਭਾਈ ਜੱਟ ਜ਼ਿਮੀਂਦਾਰ ਕਹਿੰਦਾ ਵੀ ਮੇਰੇ ਨਾਲ ਬਿੰਦ ਕੁ ਕੰਮ ਕਰਾ ਦੇ, ਉੱਥੇ ਅਸੀਂ ਜਾ ਵੜਦੇ ਆ।
ਉੱਥੇ ਤੁਹਾਨੂੰ
ਸਾਡੀ ਕੋਈ ਮਿਹਨਤ ਕੋਈ ਰੱਖਦਾ ਨਹੀਂ ਹੈਗਾ ਜੀ।
ਮਿਹਨਤ ਦੇ ਦਿੰਦੇ ਆ।
ਮਿਹਨਤ ਜ਼ਰੂਰ ਦੇ ਦਿੰਦੇ ਆ ਜੀ, ਐਵੇਂ ਕਹਦੀ ਡੰਗਰ ਪਸ਼ੂ ਆ ਜੀ, ਮਾੜੀ ਮੋਟੀ ਕੱਟੀਆਂ ਕੁੱਟੀਆਂ ਜੀਆਂ ਲੈ ਕੇ ਪਾਲ ਪੂਲ ਲੈਂਦੇ ਆ, ਬਸ ਆਹੀ ਹੈਗੀ।
ਇੱਕ ਬਾਈ ਜੀ ਮੈਨੂੰ ਇਹ ਦੱਸਿਓ, ਜਿਵੇਂ ਤੁਹਾਡਾ ਇਹ ਰਹਿਣ ਬਸੇਰਾ ਬਣਾਇਆ, ਇਹਦੇ ਵਿੱਚ ਗੱਡਾ ਵਾ ਜਿਹੜਾ ਉਹ ਤੁਸੀਂ ਨਾ ਕਢਾਇਆ ਹੋਇਆ ਵਾ, ਉਹਦੇ ਬਾਰੇ ਵੀ ਤੁਸੀਂ ਅੰਦਰ ਕਢਾਇਆ ਹੋਇਆ, ਉਹਦਾ ਬਾਰੇ ਦੱਸਿਓ।
ਇਹ ਗੱਡਾ ਜੀ ਐਂ ਕਢਾਇਆ ਹੋਇਆ ਵਾ। ਅੱਗੇ ਹੁਣ ਗੱਡੇ ਲੈ ਕੇ ਜੋੜ ਕੇ ਚਲੇ ਜਾਂਦੇ ਹੁੰਦੇ ਸੀਗੇ, ਪਿੰਡਾਂ 'ਚ ਫਿਰਦੇ ਹੁੰਦੇ ਸੀਗੇ। ਹੁਣ ਪਿੰਡਾਂ 'ਚ ਫਿਰਦੇ ਨਹੀਂ ਗੇ, ਗੱਡੇ ਖੜੇ ਹੈਗੇ ਆ ਜਾਂ ਮੋਟਰਸਾਈਕਲਾਂ ਵਾਲੀ ਜਿਹੜੀ ਰੇਹੜੀਆਂ ਰੂੜੀਆਂ ਜੀਆਂ ਹੈਗੀਆਂ ਨੇ, ਇਹ ਲੈ ਲੂ ਕੇ ਬਸ ਪਿੰਡਾਂ 'ਚ ਫਿਰੀ ਜਾਂਦੇ ਆ, ਮਾੜਾ ਮੋਟਾ ਸਮਾਨ ਸਮੂਨ ਵੇਚਣ।
ਇਹ ਹੁਣ ਤੁਸੀਂ ਯਾਦਗਾਰ ਕਮਰੇ ਦੇ ਵਿੱਚ ਹੀ ਰੱਖ ਲਿਆ ਵੀ ਇਸ ਗੱਡਿਆਂ ਦੇ ਉੱਪਰ ਅਸੀਂ ਆਪਣਾ ਰੁਜ਼ਗਾਰ ਚਲਾਉਂਦੇ ਸੀ, ਯਾਦਗਾਰ ਰੱਖਣੀ ਚਾਹੁੰਦੇ ਇਹ ਚੀਜ਼ ਸਮਝਿਆ ਜਾਵੇ।
ਹਾਂਜੀ ਹਾਂਜੀ। ਹਾਂ ਹਾਂ ਹਾਂ, ਇਹਨਾਂ ਦੇ ਮੰਜੇ ਮੰਜੇ ਉੱਤੇ ਰੱਖ ਲੈਂਦੇ ਹੁੰਦੇ ਸੀਗੇ। ਮੰਜੇ ਉੱਤੇ ਰੱਖ ਕੇ ਗਾਂ ਇੱਕ ਦੂਏ ਪਿੰਡ ਚਲੇ ਜਾਂਦੇ ਹੁੰਦੇ ਸੀਗੇ। ਇਹ ਫਿਰ ਇਹ ਤੇ ਕਢਾ ਲੈਂਦੇ ਹੁੰਦੇ ਸੀਗੇ, ਇਹਦੇ ਵਿੱਚ ਮਾੜਾ ਮੋਟਾ ਸਮਾਨ ਕੱਪੜਾ ਲੀੜਾ ਇਹਦੇ ਵਿੱਚ ਪਿਆ ਰਹਿੰਦਾ ਹੁੰਦਾ ਸੀਗਾ।
ਇੱਕ ਚੀਜ਼ ਹੋਰ ਆ ਬਾਈ ਜੀ, ਜਿਵੇਂ ਨਾ ਤੁਹਾਡੇ ਅਸੀਂ ਇੱਥੇ ਆਏ ਹੋਏ ਆ, ਜਿਵੇਂ ਅੱਜ ਆ ਕੇ ਦੇਖਿਆ ਤੁਹਾਡੇ ਸਾਰੇ ਪਾਸੇ ਸਫਾਈ ਦਾ ਬਹੁਤ ਉਹ ਆ।
ਸਫਾਈ ਤਾਂ ਜੀ ਸਾਡੇ ਪਹਿਲੇ ਦਿਨ ਤੋਂ ਹੀ ਇਹੋ ਜਿਹੀ ਹੋਈ ਹੈ।
ਸਫਾਈ ਬਹੁਤ ਬੜਾ ਤੁਸੀਂ ਲਿਪਿਆ ਹੋਇਆ ਥੱਲੇ ਵੀ, ਚਾਰੇ ਪਾਸੇ ਸਫਾਈ, ਸਕੂਨ ਮਿਲਦਾ ਯਾਰ ਬਹਿ ਕੇ ਅੰਦਰ।
ਹਾਂਜੀ, ਹਾਂਜੀ, ਤਾਂ ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਵੱਡੇ ਵੱਡਿਆਂ ਜਾਣ ਦੀ ਕੋਠੀਆਂ ਵਿੱਚ ਜਿਹੜਾ ਸਕੂਨ ਨਹੀਂ ਮਿਲਦਾ ਯਾਰ, ਤੁਹਾਡੀ ਆ ਰਹਿਣ ਬਸੇਰੇ ਵਿੱਚ ਸਕੂਨ।
ਇਹ ਸਫਾਈ ਕਰਕੇ ਹੀ ਸਾਨੂੰ ਪਿੰਡ ਦਿਆਂ ਨੇ ਰੱਖਿਆ ਜੀ, ਐਵੇਂ ਤੁਹਾਨੂੰ ਕਹਿ ਦਈਏ।
ਆਹ ਵੱਡੀ ਗੱਲ।
ਹਾਂ, ਹਾਂ, ਪਿੰਡ ਦੇ ਨਾ ਸਾਡੇ ਤਾਂ ਬਾਹਲੇ ਮਹਾਨ ਲੋਕ ਵਧੀਆ ਹੈਗੇ ਜੀ, ਐਵੇਂ ਕਹਿ ਦਈਏ।
ਹਾਂਜੀ, ਇੱਕ ਬਾਈ ਜੀ ਹੋਰ ਚੀਜ਼ ਆ, ਜਿਵੇਂ ਵੀ ਮੈਂ ਜਿੰਨੇ ਵੀ ਸਾਡੇ ਭਰਾ ਦੇਖਿਆ ਗੱਡੀਆਂ ਵਾਲੇ, ਉਹਨਾਂ ਦੇ ਦੰਦ ਪਾਏ ਹੁੰਦੇ ਨੇ ਆ, ਜਿਵੇਂ ਤੁਹਾਡੇ ਵੀ ਲਾਏ ਹੋਏ ਨੇ ਤੇ ਗਲ ਵਿੱਚ ਲੌਕਟ ਵੀ ਆ।
ਇਹ ਦੰਦਾਂ ਦਾ ਰਿਵਾਜ ਆ ਜੀ ਸਾਡੇ, ਇਹ ਦੰਦ ਲਾਏ ਇੱਥੇ ਸਾਡੀ ਪੱਕੀ ਨਿਸ਼ਾਨੀ ਹੁੰਦੀ ਹੈ ਜੀ, ਇਹ ਗੱਡੀਆਂ ਵਾਲਾ ਵਾ।
ਅੱਛਾ ਜੀ।
ਹਾਂਜੀ, ਹਾਂਜੀ।
ਹੁਣ ਤਾਂ ਸਾਡੇ punjabi ਮੁੰਡੇ ਵੀ ਪਾਉਣ ਲੱਗ ਗਏ, ਮੁੰਦਰਾਂ ਵੀ ਪਾਉਂਦੇ ਨੇ।
ਹਾਂ, ਹਾਂ, ਗੱਡੀਆਂ ਵਾਲਿਆਂ ਦੀ ਇਹ ਨਿਸ਼ਾਨੀ ਹੈਗੀ ਹੈ ਜੀ।
ਹਾਂਜੀ।
ਬੰਦਾ ਚਾਹੇ ਜਿੰਨਾ ਮਰਜ਼ੀ ਪਿਆ ਹੋਵੇ ਅੰਦਰ, ਉਹਨਾਂ ਚੁੱਪਚਾਪ ਨਹੀਂ ਗੱਡੀਆਂ ਵਾਲੇ ਨਾਲ ਵੜਨਾ। ਉਹਨਾਂ ਫਿਰ ਹਾਕਾਂ ਮਾਰਨੀਆਂ ਨਾ, ਭਾਈ ਸਰਦਾਰਾ ਘਰੇ ਐ, ਭੈਣ ਬੀਬੀ ਭਾਈ ਘਰੇ ਹੋ, ਆਂਟੀ ਘਰੇ ਹੋ, ਫਿਰ ਉੱਚੀ ਉੱਚੀ ਹਾਕਾਂ ਮਾਰ ਕੇ ਬੰਦਾ ਕਹਿੰਦਾ ਵੀ ਪਤਾ ਨਹੀਂ ਕੌਣ ਆ ਜੀ। ਫਿਰ ਉਹਨਾਂ ਦਾ ਪਤਾ ਲੱਗ ਜਾਂਦਾ ਵੀ ਗੱਡੀਆਂ ਵਾਲਾ ਹੈਗਾ ਇਹ।
ਇੱਕ ਆਖਰ ਵਿੱਚ ਹੀ ਸਵਾਲ ਕਰਾਂਗੇ ਬਾਈ ਜੀ, ਜਿਵੇਂ ਤੁਹਾਡੇ ਨਾ ਵਿਆਹ ਸ਼ਾਦੀ ਹੁੰਦੀ ਆ, ਉਸ ਦਿਨਾਂ ਦੇ ਵਿੱਚ ਤੁਹਾਡੇ ਜਿਹੜੇ ਮਰਦ ਨੇ, ਉਹਨਾਂ ਦੇ ਚਿੱਟੇ ਕੁੜਤੇ ਪਜਾਮੇ ਚਾਦਰੇ ਲੱਗੇ ਹੁੰਦੇ ਨੇ, ਤੁਰਲੇ ਵਾਲੀਆਂ ਪੱਗਾਂ ਹੁੰਦੀਆਂ ਨੇ।
ਹਾਂਜੀ, ਹਾਂਜੀ। ਹਾਂਜੀ, ਹਾਂਜੀ।
ਜਿਹੜੀਆਂ ਤੁਹਾਡੀਆਂ ਔਰਤਾਂ ਹੁੰਦੀਆਂ ਨੇ, ਉਹਨਾਂ ਦੇ ਪਾਈਆਂ ਹੁੰਦੀਆਂ ਨੇ ਲਹਿੰਗੇ ਜੇ ਕਹਿ ਸਕਦੇ ਹਾਂ ਆਪਾਂ, ਸੀਸੇ ਲੱਗੇ ਹੁੰਦੇ ਆ, ਉੱਤੇ ਮੋਤੀਆਂ ਨਾਲ ਜੜਿਆ ਹੋਇਆ ਨਾ, ਤਾਂ ਉਹ ਤੁਹਾਡਾ ਸੱਭਿਆਚਾਰ ਦਾ ਹਿੱਸਾ ਜੀ?
ਹਾਂ, ਹਾਂ। ਉਹਦਾ ਹੈ ਜੀ।
ਹਾਂਜੀ।
ਉਹ ਜਾਂ ਸਾਡੇ ਵਿਆਹ ਸ਼ਾਦੀ ਕਰਦੇ ਨੇ, ਜਿਹੜੀਆਂ ਸਾਡੀਆਂ ਪੁਰਾਣੀਆਂ ਬੁੜੀਆਂ ਨੇ, ਜਿਹੜੀ 40-40 ਸਾਲ ਦੀਆਂ ਨੇ, 50-50 ਸਾਲ ਦੀਆਂ, ਉਹ ਪਾਉਂਦੀਆਂ ਨੇ। ਜਿਹੜੀਆਂ ਹੁਣ ਅੱਜ ਕੱਲ੍ਹ ਵਾਲੀਆਂ ਕੁੜੀਆਂ ਨੇ, ਉਹ ਬਸ ਸਲਵਾਰਾਂ ਹੀ ਪਾਉਂਦੀਆਂ ਜਦ ਵਿਆਹ।
ਭੁੱਲ ਹੀ ਗਏ।
ਹਾਂ, ਉਹ ਤਾਂ ਭੁੱਲ ਹੀ ਗਏ ਜੀ। ਹੁਣ ਆਹ ਜਿਹੜੇ ਮੁੱਲ ਵਾਲੇ ਨਹੀਂ ਚੱਲੇ ਹੁੰਦੇ, ਆਪਾਂ ਜਿਹੜੇ ਬਰੀ ਵਾਲੇ ਕੱਪੜੇ ਲਿਆਉਂਦੇ ਨੇ, ਹੁਣ ਤਾਂ ਬਸ ਉਹ ਪਾ ਲੈਂਦੇ ਆ ਜੀ। ਉਹ ਵਿਆਹ ਦੇ ਬਾਅਦ ਸਾਡੇ ਕੱਪੜੇ ਪਾਉਂਦੇ ਆ ਉਹ।
ਜਾਣੀ ਦੀ ਉਹ ਵੀ ਬਹੁਤ ਮਹਿੰਗਾ ਬਣਦਾ।
ਬਹੁਤ ਮਹਿੰਗਾ ਬਣਦਾ ਜੀ, ਉਹਨਾਂ ਤੇ ਬਾਹਲੀ ਮਹਿੰਗਾਈ ਹੋ ਜਾਂਦੀ ਹੈ ਜੀ।
ਠੀਕ ਹੈ ਜੀ।
ਉਹਦਾ ਘੱਟ ਤੋਂ ਘੱਟ ਇੱਕ ਸੂਟ ਪੈ ਜਾਂਦਾ ਸਾਨੂੰ 6-7 ਹਜ਼ਾਰ 'ਚ। ਉਹ ਹੁਣ ਕੰਮ ਤਾਂ ਉਹੋ ਜਿਹੇ ਚੱਲਦੇ ਨਹੀਂ ਗੇ, ਸੂਟ ਕਿੱਥੋਂ ਬਣਨਗੇ ਜੀ ਹੁਣ?
ਨਹੀਂ, ਵੱਡੀ ਗੱਲ ਹੈ ਜੀ। ਉਹ ਸਮੇਂ ਜਾਣੀ ਦੀ ਤੁਹਾਡੇ
ਉਹ ਸਮਿਆਂ 'ਚ ਜਾਣੀ ਸੂਟ ਬਣਦੇ ਹੁੰਦੇ ਸੀ ਜੀ।
ਠੀਕ ਹੈ ਜੀ।
ਪਾਸ਼ਮ ਉਹਨਾਂ ਨੂੰ ਲੱਗਣੀ, ਮਿਣਕੇ ਉਹਨਾਂ ਨੂੰ ਲੱਗਣੇ, ਗੋਟੇ ਉਹਨਾਂ ਨੂੰ ਲੱਗਣੇ, ਕਈ ਨੁੱਕ ਸੁੱਕ ਲੱਗ ਜਾਂਦਾ, ਜਾਣੀ 6-7 ਹਜ਼ਾਰ 'ਚ ਸੂਟ ਪੈ ਜਾਂਦਾ ਹੁੰਦਾ ਸੀ।
ਠੀਕ ਹੈ ਜੀ, ਧੰਨਵਾਦ ਬਾਈ ਜੀ।
ਧੰਨਵਾਦ ਜੀ। ਕੋਈ
ਅੱਜ ਅਸੀਂ ਪਿੰਡ ਤਲਵੰਡੀ ਰਾਏ ਵਿੱਚ ਜਿਹੜੇ ਸਾਡੇ ਗੱਡੀਆਂ ਵਾਲੇ ਵੀਰ, ਅਕਸਰ ਹੀ ਅਸੀਂ ਪਿੰਡਾਂ ਦੇ ਵਿੱਚ ਦੇਖਿਆ ਸੀਗਾ ਕਿ ਜਿਨ੍ਹਾਂ ਨੇ ਬਕਾਇਦਾ ਪਿੰਡਾਂ ਦੇ ਵਿੱਚ ਸਮਾਨ ਬਣਾਇਆ ਕਰਦੇ ਸੀ, ਜਿਵੇਂ ਤੱਕਲੇ ਖੁਰਚਣੇ, ਜਿਵੇਂ ਹੋਰ ਚੁੱਲ੍ਹੇ, ਇੱਦਾਂ ਦਾ ਕੜਾਹੀਏ, ਉਹ ਬਣਾਉਂਦੇ ਸੀਗੇ। ਪਰ ਹੁਣ ਅੱਜ ਉਹ ਕਹਿੰਦੇ ਵੀ ਸਾਡੇ ਤੋਂ ਕੋਈ ਖਰੀਦਦਾ ਹੀ ਨਹੀਂ, ਸਮਾਨ ਸਾਰਾ ਚਾਈਨਾ ਦਾ ਆ ਗਿਆ ਤੇ ਅਸੀਂ ਇਹਨਾਂ ਤੋਂ ਸਮਾਨ ਖਰੀਦਣਾ ਵੀ ਬੰਦ ਕਰਤਾ। ਦੋ ਵਕਤ ਦੀ ਰੋਟੀ ਦੇ ਜਿਹੜੇ ਲਾਲੇ ਨੇ, ਤੇ ਸਾਨੂੰ ਵੀ ਜ਼ਰੂਰ ਚਾਹੀਦਾ ਵਾ ਕਿ ਜਿਹੜੇ ਆਪਣੇ ਹਿੱਤ ਕਰਤ ਕਰਦੇ ਨੇ ਤੇ ਉਹਨਾਂ ਦਾ ਸਹਿਯੋਗ ਕਰਨਾ ਬਣਦਾ। ਇੱਥੇ ਆਪਣੀ ਗੱਲ ਸਮਾਪਤ ਕਰੂੰਗਾ। ਪੱਤਰਕਾਰ ਦੇਵ ਸਰਾਭਾ, ਕੈਮਰਾਮੈਨ ਅਮਨ ਸੂਜਾਪੁਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।